ਆਸੀਂ ਮੰਗ ਪੱਤਰ ਨਾਲ ਦਿੱਤੇ ਆ ਵੀ ਅਸੀਂ ਹਾਈਡੇਬਾਮ ਕਰਾਂਗੇ ਅਸੀਂ ਅਲਟੀਮੇਟ ਕਰਨ ਤੋਂ ਬਾਅਦ ਵੀ ਤੁਹਾਨੂੰ ਸਵਾਲ ਕਰਾਂਗੇ ਇਸੇ ਥਾਂ ਨੂੰ ਧਰਮੇਤੀ ਆਉਣ ਇੱਕਦਮ ਰੋਕੋ ਇਸ ਕਰਕੇ ਸਾਡੀ ਨੂੰ ਦੇਖ ਤਾਂ ਕੋਈ ਪ੍ਰਸ਼ਾਸਨ ਦਾ ਮਤਲਬ ਨਹੀਂ ਹੁੰਦਾ ਬਟਾਲਾ ਨਜ਼ਦੀਕ ਪਿੰਡ ਖੋਕਰ ਫੌਜੀਆ ਪਿੰਡ ਵਾਸੀਆਂ ਨੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਕਬਾਬੇ ਵੱਲੋਂ ਕੀਤੇ ਜਾ ਰਹੇ ਨਜਾਇਜ਼ ਕਬਜ਼ੇ ਤੇ ਰੋਸ ਵਿੱਚ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਾਮ ਕਰਕੇ ਪੰਜਾਬ ਸਰਕਾਰ ਅਤੇ ਬਟਾਲਾ ਪ੍ਰਸ਼ਾਸਨ ਦੇ ਖਿਲਾਫ ਜਮ ਕੇ ਨਾਰੀਵਾਜ਼ੀ ਕੀਤੀ ਹੈ ਅਤੇ ਇਸ ਮੌਕੇ ਹਾਈਵੇ ਤੋਂ ਨਿਕਲਣ ਵਾਲੇ ਵਾਹਨ ਚਾਲਕਾਂ ਨੂੰ ਜਿਹੜਾ ਹੈ ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਮਸਲੇ ਨੂੰ ਸੁਲਝਾਉਣ ਦੇ ਲਈ ਮੌਕੇ ਤੇ ਬਟਾਲਾ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ ਇਸ ਮੌਕੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਸ਼ਮਸ਼ਾਨ ਘਾਟ ਆਜ਼ਾਦੀ ਤੋਂ ਪਹਿਲਾਂ ਦੇ ਬਣੇ ਹੋਏ ਨੇ ਅਤੇ ਇੱਥੇ ਉਹਨਾਂ ਦੇ ਬਜ਼ੁਰਗਾਂ ਦੇ ਅੰਤਿਮ ਸੰਸਕਾਰ ਹੁੰਦੇ ਨੇ ਤੇ ਪਿੰਡ ਵਾਸੀਆਂ ਦੀਆਂ ਭਾਵਨਾਵਾਂ ਇਸ ਸ਼ਮਸ਼ਾਨ ਘਾਟ ਦੇ ਨਾਲ ਜੁੜੀਆਂ ਹੋਈਆਂ ਨੇ ਨੈਸ਼ਨਲ ਹਾਈਵੇ ਦੇ ਨਾਲ ਲੱਗਦੇ ਹੋਣ ਕਾਰਨ ਇਸ ਦੀ ਜਗ੍ਹਾ ਲੱਖਾਂ ਰੁਪਏ ਦੀ ਹੋ ਗਈ ਹੈ ਜਿਸ ਦੇ ਕਾਰਨ ਇੱਕ ਬਾਬੇ ਵੱਲੋਂ ਆਪਣੇ ਸਾਥੀਆਂ ਤੇ ਪਿੰਡ ਦੇ ਸਰਪੰਚ ਦੀ ਮਿਲੀ ਭਗਤ ਨਾਲ ਇਸ ਉੱਤੇ ਕਬਜ਼ਾ ਕੀਤਾ ਕੀਤਾ ਜਾ ਰਿਹਾ ਅਤੇ ਸ਼ਮਸ਼ਾਨਘਾਟ ਦਾ ਸਾਮਾਨ ਵੀ ਉੱਥੋਂ ਉਖਾੜ ਦਿੱਤਾ ਗਿਆ। ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਵੀ ਕਈ ਵਾਰ ਨਿਖਤੀ ਸ਼ਿਕਾਇਤਾਂ ਦਿੱਤੀਆਂ ਗਈਆਂ ਨੇ ਪਰ ਕੋਈ ਵੀ ਸੁਣਵਾਈ ਜਿਹੜੀ ਹੈ ਉਹ ਨਹੀਂ ਕੀਤੀ ਗਈ। ਜਿਸ ਕਾਰਨ ਸਾਨੂੰ ਆਪਣੇ ਸ਼ਮਸ਼ਾਨਘਾਟ ਬਚਾਉਣ ਅਤੇ ਨੈਸ਼ਨਲ ਹਾਈਵੇ ਜਾਮ ਕਰਨਾ ਪਿਆ ਹੈ। ਜਦੋਂ ਤੱਕ ਕਬਜ਼ਾ ਨਹੀਂ ਹਟਵਾਇਆ ਜਾਂਦਾ ਉਦੋਂ ਤੱਕ ਕਬਜ਼ਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਉਦੋਂ ਤੱਕ ਇਹ ਜਿਹੜਾ ਜਾਮ ਹੈ ਨਹੀਂ ਹਟਾਇਆ ਜਾਵੇਗਾ। ਮੇਰਾ ਨਾਮ ਹੌਲਦਾਰ ਜਸਵੀਰ ਸਿੰਘ ਰਿਟਾਇਰ। ਕੀ ਸਰ ਹੈ ਮਸਲਾ ਹੈਗਾ ਕਿ ਹਾਈ ਇਹ ਇਸ ਕਰਕੇ ਜਾਉਂ ਕੀਤਾ ਕਿ ਰਾਤ 3 ਵਜੇ ਇੱਕ ਖੌਤੀ ਬਾਬਾ ਵਾ ਸ਼ਿਵ ਸਿੰਘ ਉਹਨੇ ਸਾਡੀਆਂ ਰਾਤ ਕਬਰਾਂ ਢਾਤੀਆਂ ਵਾ ਸਮਝਾਨਗੜ ਦਾ ਸਾਵਾ ਜਦੋਂ ਕਿ ਅਜ ਤੋਂ 34 ਸਾਲ ਪਹਿਲਾਂ ਵੀ ਇਹਨੇ ਕਰਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਦੋਂ ਵੀ ਇੱਥੇ ਡੀਆਈਜੀ ਰੇਂਜ ਆਇਆ ਉਹਨੇ ਇਹਨੂੰ ਦਬਕਾ ਮਾਰਿਆ ਫੇਰੇ ਹਟਿਆ ਹੁਣ ਇਹ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦੇ ਨਾਲ ਰਲ ਕੇ ਇਹਨਾਂ ਮੜੀਆਂ ਨੂੰ ਵੇਚ ਦਿੱਤਾ ਗਿਆ ਵਾ ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਕੋਲੋਂ ਤਬਾਵਲਾ ਕੀਤਾ ਗਿਆ ਵਾ ਜੀ ਤਬਾਵਲਾ ਕੋਈ ਨਹੀਂ ਕੀਤਾ ਗਿਆ ਤਿੰਨ ਬੰਦਿਆਂ ਨਾਲ ਕੋਈ ਤਬਾਵਲਾ ਨਹੀਂ ਹੁੰਦਾ ਇੱਥੇ ਪਿੰਡ ਦੀ ਸਾਰੀ ਸੰਗਤ ਆਈ ਆ ਇਸ ਟਾਈਮ ਇਹਦੇ ਵਿੱਚ ਨਗਰ ਤਬਾਵਲਾ ਪਹਿਲੀ ਗੱਲ ਦੇ ਸ਼ਮਸ਼ਾਨਘਾਟ ਦਾ ਕੋਈ ਤਬਾਵਲਾ ਨਹੀਂ ਹੋ ਸਕਦਾ ਕਿਉਂਕਿ ਜਿਹਨੇ ਤਬਾਵਲਾ ਕੀਤਾ ਉਹ 6 ਲੱਖ ਦੀ ਜਗ੍ਹਾ ਵਾ ਇਹ 60 ਲੱਖ ਦੀ ਜਗ੍ਹਾ ਵਾ 50-60 ਲੱਖ ਰੁਪਈਆ ਦੇ ਉੱਤੇ ਲੱਗਿਆ ਇਹ ਕਰਕੇ ਕੋਈ ਤਬਾਵਲਾ ਨਹੀਂ ਹੈ ਜੋ ਰਾਜਵਲੀ ਲਿਆ ਜੋਖਾ ਹੋਣਾ ਆ ਤੁਹਾਡੇ ਸਾਹਮਣੇ ਪਿੰਡ ਦੀ ਸੰਗਤ ਬੈਠੀ ਆ ਇਹਨਾਂ ਦੇ ਵਿਚਾਰ ਤੁਸੀਂ ਆਪ ਹੀ ਸੁਣ ਲਓ ਕਿਉਂਕਿ ਪੂਰੀ ਗੁੰਡਾਗਰਦੀ ਆਸ ਟਾਈਮ ਹੋ ਰਹੀ ਹੈ ਜੀ ਕੀ ਨਾਮ ਹੈ ਮੇਰਾ ਨਾਮ ਜੀ ਸੁਖਦਰਮੇਦਰ ਹਰਦੇਵ ਸਿੰਘ ਸੁਖਦਰ ਸਾਹਿਬ ਕੀ ਹੈ ਸਾਰਾ ਮਸਲਾ ਹੈ ਮਸਲਾ ਇਹ ਹੀ ਹੈ ਜੀ ਕਿ ਜਿਹੜਾ ਬਾਬਾ ਸ਼ੇਵਾ ਹੈ ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹਦੇ ਤੇ ਕਬਜਾ ਕਰਦਾ ਹੈ ਉਹਦੇ ਗੁੰਡੇ ਪਾਲੇ ਨੇ ਉਹ ਜਦੋਂ ਵੀ ਉਹਨੇ ਹੁਣ ਤੋਂ ਪਹਿਲਾਂ ਵੀ 3-4 ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ ਜਿਹਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਵੀਡੀਓ ਸਾਹਿਬ ਮਨਜ਼ੂਰ ਕਰਦੇ ਫਿਰ ਡੀਡੀਪੀਓ ਸਾਹਿਬ ਕਰਦੇ ਫਿਰ ਡੀਸੀ ਸਾਹਿਬ ਕਰਦੇ ਫਿਰ ਡਿਪਟੀ ਡਾਇਰੈਕਟਰ ਕਰਦੇ ਉਹਦੇ ਬਾਅਦ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ ਉਹਦੇ ਬਾਅਦ ਜਦੋਂ ਇਹ ਸਹਿਮਤੀ ਹੁੰਦੀ ਹੈ ਤੇ ਫਿਰ ਗਵਰਨਰ ਜਿਹੜੇ ਨੇ ਉਹ ਗਵਰਨਰ ਸਾਹਿਬ ਜਿਹੜੇ ਨੇ ਗਜ਼ਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ ਇਹਨਾਂ ਦੇ ਕੋਲ ਉਹ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਉਹ ਤਿੰਨ ਜਣੇ ਨੇ ਇੱਕ ਮਧੂ ਬਾਲਾ ਇੱਕ ਸੁਖਵਿੰਦਰ ਗੌਰ ਦੇ ਦਸਕਤ ਨੇ ਤੇ ਉਹਨਾਂ ਨੇ ਇਸੇ ਮਤਾ ਜਿਹੜਾ ਉਹਦੇ ਉੱਤੇ ਫਰਕ ਜਬਰੀ ਕਬਜ਼ਾ ਕਰ ਰਹੇ ਨੇ ਇਹ ਜਿਹੜਾ ਮਨਜ਼ੂਰ ਨਹੀਂ ਪਿੰਡ ਨੂੰ ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ ਸਾਡੇ ਆਸਾਂ ਨੇ ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸਨਸਕਾਰ ਕੀਤੇ ਐ ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ 2 ਮਹੀਨੇ ਤੋਂ ਸਾਊਂਡ ਕਰ ਰਹੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਵਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ ਤੇ ਇਹਦੇ ਵਿੱਚ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜਾਨੀ ਹੋਰ ਮਾਲੀ ਨੁਕਸਾਨ ਦਾ ਅਗਰ ਕੋਈ ਹੁੰਦਾ ਵਾ ਖਰਚਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਪਰ ਕਿਸੇ ਨੇ ਸਾਡੀ ਸੁਣੀ ਨਹੀਂ ਤੇ ਰਾਤ ਉਹਨਾਂ ਨੇ ਪੂਰਾ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ ਚੰਗੀਠੇ ਢਾ ਕੇ ਸੀਟਾਂ ਸਭ ਢਾ ਕੇ ਇੰਟਰਲਾਕ ਇੰਟਰਲਾਕ ਟਾਈਲਾਂ ਵੀ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਸੁੱਟ ਦਿੱਤੀਆਂ ਨੇ ਤੇ ਹੁਣ ਪੂਰਾ ਬਿਲਕੁਲ ਕਲੀਅਰ ਕਰ ਦਿੱਤਾ ਜਿੱਦਾਂ ਕਿ ਉਥੇ ਅੰਗਿੱਠਾ ਸਭ ਹੁੰਦਾ ਨਹੀਂ ਅਸੀਂ ਇਹ ਚਾਹੁੰਦੇ ਆ ਕਿ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਵਾਦਲਾ ਨਹੀਂ ਹੋਣਾ ਚਾਹੀਦਾ ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਪੂਰੀ ਪਿੰਡ ਦੀ ਸੰਗਤ ਲੱਗੇ ਨਾਲ ਹੈ ਅਸੀਂ ਉਹ ਸਾਡਾ ਸਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ ਤੇ ਜੇ ਜੋ ਵੀ ਗੜਬੜ ਹੋਈ ਜੇ ਕੋਈ ਜਾਣਲੀ ਮਾਨੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਪਤਾ ਨਾਮ ਕੀ ਆਪਣਾ ਜ਼ਿੰਮੇਵਾਰ ਤੇ ਕੋਰ ਉਹ ਬੈਠੇ ਆ ਸੜਕ ਦੇ ਉੱਤੇ ਬੈਠੇ ਆ ਜੀ ਸਾਡੀਆਂ ਮੜੀਆਂ ਜਿਹੜੀਆਂ ਨੇ ਜੱਦੀ ਪੁਰਖੀ ਆ ਇਹ ਢਾਈਆਂ ਢੀਆਂ ਨੇ ਨਹੀਂ ਟੌਣੀਆਂ ਚਾਹੀਦੀਆਂ ਸਾਡੇ ਵੱਡੇ ਵੱਡੇ ਦੇ ਇੱਥੇ ਹੋਏ ਸਨ ਇੱਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨਹੀਂ ਉੱਧਰ ਕੋਈ ਪਿੰਡ ਨਹੀਂ ਮਾਨਦਾ ਹਾਂਜੀ ਇਹ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜਿਹੜੀਆਂ ਇੱਥੇ ਕਿਹਦੇ ਵੱਲੋਂ ਢਾਈਆਂ ਗਈਆਂ ਤੇ ਕਿਹਦੇ ਵੱਲੋਂ ਕਰਜ਼ਾ ਕੀਤਾ ਗਿਆ ਇਹ ਜੀ ਹੁਣ ਸਭ ਨੂੰ ਪਤਾ ਹੀ ਆ ਪਿੰਡ ਦੇ ਨੇ ਜਿਹੜੇ 2-3 ਜਣੇ ਇਹਨੇ ਜਿਲ੍ਹਾ ਨੇ ਵੇਚੀਆਂ ਜਿੰਨਾ ਢਾਈਆਂ ਨੇ ਤੇ ਜਿੰਨਾ ਸੈਂਟੀ अच्छा ਤੁਸੀਂ ਆਏ ਹੋ ਇੱਥੇ ਜਾਮ ਕੀਤਾ ਹੋਇਆ ਹੈ ਨੈਸ਼ਨਲ ਹਾਈਵੇ ਕੀ ਸਾਰਾ ਮਸਲਾ ਵਾ ਤੇ ਕੀ ਇੱਥੇ ਕਾਰਵਾਈ ਕਰਦੇ ਇਹ ਪਿੰਡ ਖੋਖੜ ਪੋਦੀਆਂ ਦੇ ਪੁਰਾਣੇ ਸਮਸ਼ਾਨ ਘਾਟ ਦੇ ਸਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗ੍ਹਾ ਜਿਹੜੀ ਹੈ ਜ਼ਮੀਨ ਕਿਸੇ ਕੋਲ ਲੈ ਕੇ ਤੇ ਸਮਸ਼ਾਨ ਘਾਟ ਜਿਹੜਾ ਤਿਆਰ ਕਰਾਇਆ ਜਾ ਰਿਹਾ ਹੈ ਪਿੰਡ ਦੀ ਪਬਲਿਕ ਜਿਹੜੀ ਹੈ ਉਹਨਾਂ ਨੂੰ ਨਹੀਂ ਠੀਕ ਲੱਗਾ ਉਹਨਾਂ ਨੂੰ ਇਹ ਆ ਕਿ ਸਾਡਾ ਸਮਸ਼ਾਨ ਘਾਟ ਜਿਹੜਾ ਪੁਰਾਣਾ ਰਹਿਣਾ ਚਾਹੀਦਾ ਹੈ ਉਹਦੇ ਸਬੰਚਨਾਂ ਦਰਨਾ ਮਾਰਿਆ ਬਾਕੀ ਵੈਰੀਫਾਈ ਕਰਨਦੇ ਆ ਜੋ ਵੀ ਹਾਲਾਤ ਸਾਹਮਣੇ ਉਹ ਤੋਂ ਸਾਡੇ ਦੇ ਖਲਾਫਾਂ ਦੀ ਕਾਨੂੰਨੀ ਕਰ ਰਹੀ ਲੋਕਾਂ ਦਾ ਕਹਿਣਾ ਕਿ ਅਸੀਂ ਬਾਰ ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ ਐਸ ਡੀ ਐਮ ਸਾਹਿਬ ਤੇ ਐਸ ਐਸ ਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪਹੁੰਚਾਈ ਆ ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਿਰਕਾਰ ਮਜਬੂਰੀ ਵਾ ਸਾਨੂੰ ਅੱਜ ਦਰਨਾ ਦੇਣਾ ਪੈ ਗਿਆ ਆਪਣੇ ਹੱਕ ਲੈਣ ਦੇ ਬਾਰੇ ਇਹਦੇ ਬਾਰੇ ਅਫਸਰਾਂ ਦੇ ਧਿਆਨ ਵਿੱਚ ਲੈਣ ਦਾ ਸਾਰਾ ਕੁਝ ਇਨਾਂ ਨੂੰ ਟੇਬਲਟਾਕ ਕਰਾ ਕੇ ਜੋ ਵੀ ਕਾਨੂੰਨ ਦੇ ਦਾਇਰੇ ਚ ਰਹਿ ਕੇ ਅਫਸਰਾਂ ਦੇ ਇਹਨਾਂ ਨੂੰ ਸੰਬੰਧੂ ਪੇਸ਼ ਕਰਾ ਕੇ ਜੋ ਵੀ ਹੋਊਗਾ ਬੰਦ ਕਾਨੂੰਨੀ ਕਾਰਵਾਈ ਤੁਹਾਡੇ ਵੱਲੋਂ ਕੀ ਹੋਣਾ ਨੂੰ ਕਿਹਾ ਜਾ ਰਿਹਾ ਤੇ ਇਹੋ ਕੀ ਕਹਿ ਰਹੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਉਂਦੇ ਆਂ ਕਿ ਜੋ ਕਾਨੂੰਨ ਦੇ ਦਾਇਰੇ ਚ ਰਹਿ ਕੇ ਜੋ ਵੀ ਹੋਊਗਾ ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਬੰਦੇ ਨੇ ਧਰਨਾ ਖਤਮ ਹਾਂ ਕੁਝ ਕਾਂਡੇ ਨੇ ਸਲਾਹ ਕਾਂਡੇ ਨੇ ਕਮੇਟੀ ਇਹਨਾਂ ਦੀ ਵੀ ਹਾਂ ਉੱਥੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾ ਦਿੰਨੇ